ਸਭ ਤੋਂ ਸਭ ਤੋਂ ਪਹਿਲਾਂ ਤਾਂ ਜੀ ਸੱਚੇ ਪਾਤਸ਼ਾਹ ਦਾ ਧੰਤਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਧੰਤਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕੋਟਨ ਕੋਟ ਸ਼ੁਕਰਾਨਾ ਕਿ ਸੱਚੇ ਪਾਤਸ਼ਾਹ ਨੇ ਹਮੇਸ਼ਾ ਹੀ ਸਚਾਈ ਦੀ ਜੇਤ ਹੋਈ ਹੈ ਔਰ ਟੱਕੇ ਛਾਈ ਜ਼ਾਲਮ ਸਰਕਾਰਾਂ ਦੇ ਖਿਲਾਫ ਲੜਨ ਦਾ ਬਲ ਆਪ ਦੇ ਗੁਰੂ ਘਰ ਦੇ ਕੂਕਰਾਂ ਨੂੰ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਔਰ ਉੱਥੇ ਮੈਂ ਸਮੂੱਚੇ ਲੀਡਰਸ਼ਿਪ ਦਾ ਸਾਡੇ ਸਤਿਕਾਰਯੋਗ ਸਾਬਕਾ ਮੰਤਰੀ ਰਖੜਾ ਸਾਹਿਬ ਦਾ ਚੰਦੂ ਮਾਜਰਾ ਜੀ ਦਾ ਸਾਡੇ ਐਮਐਲਏ ਸਾਹਿਬ ਦਾ ਡਾਕਟਰ ਸਾਹਿਬ ਦਾ ਮੇਰੇ ਨਾਲ ਜਿਹੜੇ ਆਏ ਐਨਕੇ ਸ਼ਰਮਾ ਜੀ ਦਾ ਸਾਰੇ ਵਕੀਲ ਸਹਬਾਨਾ ਦਾ ਪਟਿਆਲੇ ਦੀ ਸਮੂਚੀ ਲੀਡਰਸ਼ਿਪ ਦਾ ਸਾਰੇ ਐਸਜੀਪੀਸੀ ਮੈਂਬਰਾਂ ਦਾ ਆਪ ਦੇ ਸ੍ਰੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਮੇਰੇ ਨੌਜਵਾਨ ਵਰਕਰਾਂ ਦਾ ਹਲਕੇ ਦੇ ਜ਼ਿੰਮੇਵਾਰ ਸੱਜਣਾ ਦਾ ਕੱਲੇ ਕੱਲੇ ਵਰਕਰ ਜਿਹੜਾ ਅਮਰਸਰ ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹਾ ਮੈਂ ਕੱਲੇ ਕੱਲਾ ਕੀ ਨਾ ਲਵਾ ਜੀ ਸਾਰੀ ਤੁਸੀਂ ਦੇਖੋ ਸਵੇਰ ਤੋਂ ਜਦੋਂ ਇੰਨੀ ਠੰਡ ਚ ਇੱਥੇ ਆ ਕੇ ਦਾਸ ਵਾਸਤੇ ਆਇਆ ਮੇਰੇ ਕੋਲ ਜੋ ਗਲਬ ਚ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕਦਾ ਔਰ ਭਰਾ ਤੁਹਾਡਾ ਵੀ ਸ਼ਬਦ ਆ ਕਿ ਤੁਸੀਂ ਵੀ ਇੱਡੀ ਕੜਕ ਦੀ ਠੰਡ ਚ ਮੈਨੂੰ ਲੱਗਦਾ ਵੈਸੇ ਤਾਂ ਨਹੀਂ ਇਹਨਾਂ ਧਿਆਨ ਦਿੰਦੇ ਸਾਡਾ ਉਂ ਮਗਰ ਅੱਜ ਦੇ ਮੌਕੇ 'ਤੇ ਮੇਰਾ ਬੜਾ ਖਾਸ ਧਿਆਨ ਤੁਸੀਂ ਰੱਖਦੇ ਹੋ ਸਰ ਐਸਐਸਟੀ ਨੇ ਚੰਗਾਈ ਬਣਿਆ ਭਰਾ ਤੈਨੂੰ ਅਗਲੀ ਵਾਰੀ ਤੈਨੂੰ ਵੀ ਵਿੱਚ ਪਵਾ ਦਿਆਂਗੇ ਐਸਐਸਟੀ ਵੀ ਗੁੱਸਾ ਨਾ ਕਰਿਓ ਐਸਐਸਟੀ ਵੀ ਮਜ਼ਾਕ ਹੀ ਬਣ ਗਈ ਆ ਵੇਖੋ ਇਹ ਪੰਜਵੀਂ 6ਵੀਂ ਐਸਐਸਟੀ ਬਣ ਗਈ ਔਰ ਹਰ ਸਿੱਟੇ ਦੇ ਸੱਟਾ ਨਿਕਲਦੀ ਔਰ ਮੈਂ ਬਾਰ-ਬਾਰ ਕਹਿ ਦਿਆਂ ਦੇਖੋ ਇਹ ਸਭ ਨੂੰ ਪਤਾ ਕਿ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਨੇ ਆ ਉਹ ਮੇਰਾ ਕਾਗਜ਼ ਕੱਢ ਕੇ ਲਿਆਈਓ ਉਹ ਕਾਗਜ਼ ਜਿਹੜਾ ਆਪਣਾ ਮੇਰੇ ਕਾਗਜ਼ਾਂ ਚੋਂ ਇਹ ਚਟੋਪਾਤਿਆ ਸਾਫ ਦੇ ਸਾਫ ਤਾਂ ਕਾਹਦਾ ਕਹਿਣਾ ਉਹਨੂੰ ਜਿਹੜਾ 22 ਦਿਨ ਚ ਡੀਜੀਪੀ ਕੁਰਸੀ ਤੋਂ ਲੱਤ ਗਿਆ ਹੋਵੇ ਸੁਪਰੀਮ ਕੋਰਟ ਦਾ ਨਕਾਰਿਆ ਹੋਵੇ ਯੂਪੀਐਸਸੀ ਦਾ ਨਕਾਰਿਆ ਹੋਵੇ ਅੱਜ ਜਿਹੜਾ ਮੇਜਰ ਪੈਨਲਟੀ ਚਾਰਚੀਟਡ ਹੋਵੇ ਪ੍ਰਧਾਨ ਮੰਤਰੀ ਸਿਕਿਉਰਿਟੀ ਤੇ ਉਹਦੀ ਇਹੋ ਜਿਹੀ ਗੱਲ ਦੀ ਵੀ ਇਨਕੁਆਇਰੀ ਖੁੱਲ ਗਈ ਆ ਕਿ ਉਹਨੇ ਪੀਓ ਨੂੰ ਜਿਹੜੇ ਕੋਰਟ ਤੋਂ ਪੀਓ ਹੁੰਦੇ ਆ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਪੀਓ ਨੂੰ ਬਹਿ ਕੇ ਰੋਟੀ ਖਾਂਦਾ ਸੀ ਉਹਨੂੰ ਬੇਟਾ ਬੇਟਾ ਕਰਕੇ ਉਹ ਸੰਬੋਧਨ ਹੁੰਦਾ ਸੀ ਪੀਓ ਦੇ ਆਖੇ ਉਹ ਬਦਲੀਆਂ ਕਰਦਾ ਸੀ ਥਾਣੇਦਾਰ ਲੱਗਦੇ ਸਨ ਜਿਹੜੇ ਬੰਦਾ ਅੱਜ ਇੰਟਰਪ੍ਰੀਟ ਚੱਡੇ ਦੇ ਕੇਸ 'ਚ ਅਕਿਊਜ਼ਡ ਹੋਵੇ 302 'ਚ ਇਹ ਜੇ ਨਲਾਇਕ ਪੁਲਿਸ ਅਫਸਰ ਤਾਂ ਕੁਝ ਕਰ ਸਕਦੇ ਸੀ ਔਰ ਇਹੀ ਕਾਰਨ ਬਣਿਆ ਕਿ ਗੁਰੂ ਘਰ ਚ ਕੁਝ ਕਹਿ ਸਕਦੇ ਹਾਂ ਦੇ ਰਹਿਣ ਦੇਰ ਨਹੀਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਅੱਜ ਇਹਨਾਂ ਦੀਆਂ ਕੀਤੀਆਂ ਇਹਨਾਂ ਦੇ ਸਾਹਮਣੇ ਆ ਰਹੀਆਂ ਤੁਸੀਂ ਕੋਈ ਅਫਸਰ ਪੰਜਾਬ ਪੁਲਿਸ ਦਾ ਕੀ ਦੇਸ਼ ਦੁਨੀਆ ਚ ਨਹੀਂ ਲੱਭੂਗਾ ਜਿਹੜਾ ਪੀਓ ਨਾਲ ਬਹਿ ਕੇ ਰੋਟੀਆਂ ਖਾਵੇ ਉਹਨੂੰ ਘਰੇ ਸੱਦੇ ਉਹਦੇ ਆਖੇ ਬਦਲੀਆਂ ਕਰੇ ਸਿਕਿਉਰਿਟੀ ਦਵੇ ਇਹ ਤੋਂ ਗੈਰ ਕਾਨੂੰਨੀ ਕੰਮ ਕੋਈ ਨਹੀਂ ਕਰ ਸਕਦਾ ਸੀ ਉਹੋ ਜਿਹੇ ਨੇ ਮੇਰੇ ਤੇ ਪਰਚਾ ਦਿੱਤਾ ਮੇਰੇ ਤੇ ਪਰਚਾ ਕਿਸੇ ਥਾਣੇਦਾਰ ਨੇ ਨਹੀਂ ਦਿੱਤਾ 3 ਡੀਜੀਪੀ ਬਦਲਤੇ 4 ਏ ਡੀਜੀਪੀ ਬਦਲਤੇ 3 ਏਜੀ ਬਦਲ ਗਏ ਇਹ ਪਰਚਾ ਤਾਂ ਹੋਇਆ ਤੇ ਜਿਹਨੇ ਦਿੱਤਾ ਉਹਦੀ ਨਲਾਇਕੀ ਦਾ ਮੈਂ ਅੱਗੇ ਜ਼ਿਕਰ ਕਰ ਚੁੱਕਿਆ ਪ੍ਰਧਾਨ ਮੰਤਰੀ ਸਿਕਿਉਰਿਟੀ ਲੁਧਿਆਣਾ ਕੋਰਟ ਦਾ ਬੰਬ ਬਲਾਸਪੀਓਨਾਂ ਰੋਟੀਆਂ ਅਚਲੀ ਇਹ ਇੱਕ ਸਿਆਸੀ ਤੌਰ ਤੇ ਪਰਚਾ ਸੀ ਧਾਰਾ ਵੀ ਉਹਨੇ ਆਪ ਲਾਈ ਉਹ ਤਾਂ ਥਾਣੇਦਾਰ ਲਾਉਂਦਾ ਮੇਰੇ ਤੇ ਉਹਨੇ ਲਾਤੀ ਮਗਰ ਇਹ ਸਾਰੀ ਚੀਜ਼ਾਂ ਦਾ ਨਿਚੋੜ ਹਾਲੋਨਰੇਬਲ ਹਾਈ ਕੋਰਟ ਨੇ ਆਪਦੇ ਆਰਡਰ ਚ ਦਿੱਤਾ ਮਗਰ ਸਰਕਾਰਾਂ ਨਹੀਂ ਮੰਨਦੀਆਂ ਦੇਖੋ ਮੈਂ ਕੇਜਰੀਵਾਲ ਸਾਹਿਬ ਤੇ ਵਿਪਤਾ ਪਈ ਹੈ ਮੈਨੂੰ ਉਹਨਾਂ ਨਾਲ ਹਮਦਰਦੀ ਹੈ ਔਰ ਮੇਰਾ ਤਾਂ ਉਹਨਾਂ ਦਾ ਫਰਕ ਵੇਖ ਲਓ ਉਹ ਤਾਂ ਜਾਂਦੇ ਨਹੀਂ ਚਾਰ-ਚਾਰ ਵਾਰੀ ਸੱਦੇ ਤੇ ਮੈਂ ਤਾਂ ਆਈ ਵਾਰੀ ਆਇਆ ਕਿਉਂਕਿ ਮੈਨੂੰ ਪਤਾ ਝੂਠਾ ਪਰਚਾ ਮੈਂ ਤੁਹਾਨੂੰ ਕਾਂਗਰਸ ਵੇਲੇ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਪਰਚਾ ਮੇਰੇ ਤੇ ਨਵਾਂ ਦਰਜ ਕਰਨਾ ਪੈਣਾ ਉਹਨਾਂ ਨੂੰ ਕਰਨਾ ਪਿਆ ਅੱਜ ਵੀ ਮੈਂ ਕਹਿੰਨਾ ਭਗਵੰਤ ਮਾਨ ਨੂੰ ਚਾਹੀਦੀ ਹੈ ਕੰਪਰੋਮਾਈਜ਼ਡ ਲੀਡਰ ਜਿਹੜੇ ਰਾਤ ਦੇ ਹਨੇਰੇ ਉਹਦੇ ਆ ਕੇ ਉਹਦੇ ਨਾਲ ਗੱਲ ਮੁਕਾ ਕੇ ਜਾਣ ਜਾਂ ਉਹਦੀ ਜੇਬ ਕਰਮ ਕਰਕੇ ਜਾਣ ਜਾਂ ਉਹਦੇ ਗੋਡੀ ਹੱਥ ਲਾ ਕੇ ਜਾਣ ਮਝੀਠਿਆ ਨਾ ਤੇਰੀ ਜੇਬ ਗਰਮ ਕਰੂ ਨਾ ਤੇਰੇ ਗੋਡੀ ਹੱਥ ਲਾਉ ਐਕਸਪੋਜ਼ ਕਰੂ ਔਰ ਜਿਹੜੇ ਪੰਜਾਬ ਦੇ ਹੱਕ ਦੀ ਗੱਲ ਕਰੂ ਜਿਹੜੇ ਤੈਨੂੰ ਐਕਸਪੋਜ਼ ਕਰਦੇ ਤੈਨੂੰ ਸਵਾਲ ਕਰਦੇ ਆ ਉਹਨਾਂ ਨੂੰ ਤੂੰ ਦਬਾਉਣ ਦੀ ਕੋਸ਼ਿਸ਼ ਕਰਦਾ ਜੀ ਸੱਦ ਕੇ ਕਰ ਲਾ ਜ਼ਾਲਮ ਸਰਕਾਰਾਂ ਕਰਦੀਆਂ ਨੇ ਜੇਲ੍ਹਾਂ ਚ ਤੁਸੀਂ ਕਲਾ ਸਕਦੇ ਹੋ ਤੁਹਾਡੀ ਤਾਕਤ ਐ ਝੂਠੇ ਪਰਚੇ ਤੁਸੀਂ ਦੇ ਸਕਦੇ ਹੋ ਮਗਰ ਉਸ ਤੋਂ ਬਾਅਦ ਮੇਰਾ ਵੀਰ ਜੇਲ ਇਸ ਨੋਟ ਦੀ ਐਂਡ ਆ ਲੋ ਤੋਂ ਬਾਅਦ ਕੋਰਟਾ ਫੈਸਲਾ ਕਰਦੀਆਂ ਨੇ ਕਿ ਪਰਚੇ ਸਹੀ ਸੀ ਕੀ ਗਲਤ ਸੀ ਹਾਈ ਕੋਰਟ ਨੇ 26 27 ਸਪਿਆ ਚ ਮੇਰੇ ਮਸਲੇ ਚ ਰੂਲਿੰਗ ਦਿੱਤੀ ਔਰ ਜੀਨੇ ਪਰਚਾ ਦਰਜ ਕੀਤਾ ਆ ਵੇਖ ਲੋ ਕੀ ਉਹਦੀ ਖਬਰਾਂ ਲੱਗਦੀਆਂ ਰਹੀਆਂ ਨੇ ਕਦੇ ਕੋਈ ਡੀਜੀਪੀ ਸੁਣਿਆ ਮੈਂ ਅਜ ਐਸਆਈਟੀ ਨੂੰ ਕਹਿ ਕੇ ਆਇਆ ਮੈਂ ਜੀਨੇ ਪਰਚਾ ਦਰਜ ਕੀਤਾ ਇਹ ਤਾਂ ਦੱਸ ਦਿਓ ਤੇ ਕੋਲ ਕਿਹੜਾ ਕਾਨੂੰਨ ਦਾ ਉਹਦੇ ਅਧਿਕਾਰ ਹੈ ਕਿ ਇਹ ਪੀਓ ਨਾਲ ਪਕ੍ਰੇਮਡ ਡਿਫੈਂਡਰ ਕੋਟਾਂ ਦੇ ਉਹਨਾਂ ਨਾਲ ਬਹਿ ਕੇ ਰੋਟੀ ਖਾ ਸਕਦਾ ਸੀ ਆਪਦੇ ਘਰ 'ਚ ਰੱਖ ਸਕਦਾ ਸੀ ਸਿਕਿਉਰਿਟੀ ਦੇ ਸਕਦਾ ਸੀ ਉਹਨਾਂ ਦੇ ਆਕੇ ਥਾਣੇਦਾਰ ਲਾਉਂਦਾ ਸੀ ਇਨਲੀਗਲ ਡਿਟੈਂਸ਼ਨ ਜੇਲਾ ਬਣਾਉਣ ਦੀ ਗੱਲ ਕਰਦਾ ਸੀ ਕੰਟਰੈਕਟ ਕਿਲਿੰਗ ਦੀ ਗੱਲ ਕਰਦਾ ਸੀ ਇਹ ਜਾਂ ਗੈਰਕਾਨੂੰਨੀ ਬੰਦਾ ਤਾਂ ਜਿਹੜਾ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਨੂੰ ਧੱਜੀਆਂ ਉਡਾ ਸਕਦਾ ਕੁਝ ਕਰ ਸਕਦਾ ਇਸ ਲਈ ਇਹਦੇ ਖਿਲਾਫ ਮੈਂ ਐਕਸ਼ਨ ਦੀ ਮੰਗ ਕੀਤੀ ਹੈ ਹਾ ਜੇ ਨਹੀਂ ਕਰੂਗੀ ਤੇ ਬੜੀ ਗੱਲ ਸਪਸ਼ਟ ਹੈ ਕਿ ਭਗਵਾਨ ਤਮਾਨ ਕਿੱਛੇ ਖਲੋਤੇ ਇਹਨਾਂ ਦੇ ਮਸਲੇ ਚ ਇਹ ਜੇ ਆਪਚਨਾ ਦੇ ਮਸਲੇ ਨੇ ਔਰ ਇੱਕ ਗੱਲ ਦੀ ਮੈਂ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਕਿ ਘਬਰਾਉਣ ਦੀ ਲੋੜ ਕੋਈ ਨਹੀਂ ਹੁਣ ਤੁਹਾਨੂੰ ਸ਼ਾਇਦ ਅੱਜ 16 ਨੂੰ 10 ਨੂੰ ਸੱਧਿਆ 18 ਨੂੰ ਤੁਹਾਨੂੰ ਸੱਧਿਆ ਮੈਨੂੰ ਵੀ ਤੇ ਸੱਦਣ ਦੀ ਸਾਡੀ ਟਾਈਮਿੰਗ ਬੜੀ ਮਿਲਦੀ ਹੈ ਪਰ ਕਹਿਣਾ ਕਿ ਮੈਂ ਪੇਸ਼ ਹੋ ਜਾਂਦਾ ਉਹ ਪੇਸ਼ ਨਹੀਂ ਹੁੰਦਾ ਪਤਾ ਨਹੀਂ ਕਦੀ ਘਬਰਾਟ ਜਾਜ ਭੇਜ ਦਿਆਂਗੇ ਵਿਪਾਸਨਾ ਦਾ ਕੋਰਸ ਕਰਨਾ ਹੈ ਤੇ ਪਹਿਲਾਂ ਕਰ ਲਓ ਮਗਰ ਜਾ ਆਇਓ ਕੋਈ ਨਹੀਂ ਫੇਰ ਕੀ ਆ ਕਾਨੂੰਨ ਤਾਂ ਉਹਨਾਂ ਲਈ ਵੀ ਉਹੀ ਆ ਜੋ ਮੇਰੇ ਲਈ ਆ ਮਗਰ ਕਾਨੂੰਨ ਦੀ ਇੱਕ ਪਾਲਣਾ ਕਰਦਾ ਅਸੀਂ ਪਾਲਣਾ ਕਰਦੇ ਆ ਉਹ ਧਜੀਆਂ ਉਡਾਉਂਦਾ ਔਰ ਫੇਰ ਇਹ ਆਮ ਆਦਮੀ ਪਾਰਟੀ ਵਾਲੇ ਜਦ ਇਹਨਾਂ ਨੂੰ ਸੂਟ ਕਰਦਾ ਤਾਂ ਕਾਨੂੰਨ ਨੂੰ ਹੋਰ ਰੰਗ ਦੇ ਦਿੰਦੇ ਇਸ ਲਈ ਮੈਂ ਥੋੜਾ ਸੱਬ ਦਾ ਬੜਾ ਮਸ਼ਹੂਰ ਆ ਪੂਰੀ ਅਸੀਂ ਕਾਰਪੋਰੇਸ਼ਨ ਕਰਦੇ ਆ ਔਰ ਹਰ ਤਰੀਕੇ ਨਾਲ ਕਿਉਂਕਿ ਇਹ ਸਾਰੇ ਇਹ ਵੀ ਧਿਆਨ ਚ ਰੱਖੋ ਕਿ ਜਿਹੜੀ ਐਫ ਆਈ ਆਰ ਹੋਈ ਹੈ ਸਾਰੇ ਮਾਮਲੇ ਪਹਿਲਾਂ ਕੋਰਟ 'ਚ ਸੈਟਲ ਹੋ ਗਏ ਆ ਕੋਰਟ ਨੇ ਨਾ ਚ ਭਟਕ ਰਿਹਾ ਇਹ ਤਾਂ ਐਵੇਂ ਪਹਿਲੀ ਵਾਰੀ ਹੋਇਆ ਕੋਰਟ ਦੇ ਫੈਸਲਿਆਂ ਤੋਂ ਬਾਅਦ ਵੀ ਸਰਕਾਰ ਹੋ ਗਈ ਮੈਂ ਨਾ ਮੰਨੂ ਕੇਜਰੀਵਾਲ ਸਾਹਿਬ ਨੇ ਇਹਨਾਂ ਕੇਸਾਂ ਦੇ ਬਿਹਾਫ ਤੇ ਮੇਰੇ ਤੋਂ ਮਾਫੀ ਮੰਗੀ ਆ ਮੈਂ ਉਹਨਾਂ ਦੀ ਕਦਰ ਕਰਦਾ ਆ ਇਸ ਗੱਲ ਦੀ ਮਗਰ ਇਹ ਜਿਹੜਾ ਅਸਤੀਫਾ ਦੇ ਕੇ ਉਦੋਂ ਭੱਜ ਗਿਆ ਸੀ ਪ੍ਰਧਾਨਗੀ ਤੋਂ ਭਗਵੰਤ ਮਾਨ ਤੇ ਹੁਣ ਕਿਉਂ ਤਲੇਵੇਂ ਚੱਟਦਾ ਫਿਰਦਾ ਫਿਰ ਹੁਣ ਕਿਉਂ ਬਹਿ ਗਿਆ ਉੱਥੇ ਉਨੇ ਤਾਂ ਮਾफी ਮੰਗੀ ਸੀ ਔਰ ਉਦੋਂ ਤੂੰ ਭੱਜਿਆ ਸੀ ਹੁਣ ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਮੌਕਾ ਪ੍ਰਸਤੀ ਹੈ ਇਸ ਲਈ ਚਲੋ ਇਹਨਾਂ ਨੇ ਆਪ ਦਾ ਕੰਮ ਕਰਨਾ ਅਹੀ ਆਪ ਦਾ ਕੰਮ ਕਰਨਾ ਔਰ ਮੈਂ ਤਾਂ ਪਹਿਲਾਂ ਵੀ ਹਰ ਤਰੀਕੇ ਨਾਲ ਕਾਰਪੋਰੇਟ ਕੀਤਾ ਔਰ ਅੱਜ ਵੀ ਕਰ ਰਿਹਾ ਔਰ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਟਜੋੜ ਹੋਇਆ ਉਹਦੀ ਰਾਜੇ ਬੜਿੰਗ ਨੂੰ ਵਧਾਈ ਤੇ ਭਗਵੰਤ ਮਾਨ ਨੂੰ ਵਧਾਈ ਪਾਈ ਹੁਣ ਤਾਂ ਤੁਹਾਡਾ ਪ੍ਰਧਾਨ ਹੀ ਪ੍ਰਧਾਨ ਜੀ ਪ੍ਰਧਾਨ ਜੀ ਜਿਹਨੂੰ ਵਿਧਾਨ ਸਭਾ ਚ ਕਰਦਾ ਸੀ ਅੰਦਰ ਹੁਣ ਬਾਹਰ ਵੀ ਕਰਨ ਦਾ ਮੌਕਾ ਮਿਲੂ ਔਰ ਹੁਣ ਰਾਤ ਦੇ ਹਨੇਰੇ ਨਹੀਂ ਹੁਣ ਤਾਂ ਦਿਨੇ ਮਿਲਿਆ ਕਰਿਓ ਆਪਸ ਚ ਗਲਵੱਕੜੀ ਪਾਇਆ ਕਰੋ ਤੇ ਜਿਹੜੇ ਫੜ ਕੇ ਅੰਦਰ ਦਿੱਤੇ ਸੀ ਅੱਜ ਉਹ ਵਾਸ਼ਿੰਗ ਮਸ਼ੀਨ ਚੋ ਸਮਝੋ ਚੰਡੀਗੜ੍ਹ ਚ ਤਾਂ ਕੱਢ ਤੇ ਇਹਨਾਂ ਦਾ ਸਮਝੌਤਾ ਹੋ ਹੀ ਗਿਆ ਮੇਹਰ ਦੀ ਇਲੈਕਸ਼ਨ ਚ ਉੱਥੇ ਕੇਜਰੀਵਾਲ ਸਾਹਿਬ ਨੇ ਆਪ ਦਾ ਸ਼ਕਾਫ ਖਰਗੇ ਸਾਹਿਬ ਨੂੰ ਪਾਤਾ ਇੱਥੇ ਵੀ ਪੰਜਾਬ ਚ ਵੀ ਖੁਸ਼ਖਬਰੀ ਆਈ ਲੋ ਮਗਰ ਪੰਜਾਬ ਦੇ ਲੋਕਾਂ ਨੂੰ ਸਮਝ ਆ ਜਾਓ ਕਿ ਜਿਹੜੇ ਨੌ ਦੀ ਲੀਡਰ ਆਪੋਜੀਸ਼ਨ ਬਣੇ ਫਿਰਦੇ ਸੀ ਜਾਂ ਆਪੋਜੀਸ਼ਨ ਪਾਰਟੀ ਕੋਉਂਦੇ ਸਨ ਉਹਨਾਂ ਦੇ ਅਸਲੀ ਚਿਹਰੇ ਬੇਨਕਾਬ ਹੋ ਰਹੇ ਸਾਰੇ ਖਾਲੀ ਜਲਦਾ ਸਮਝੌਤਾ ਹੋ ਰਿਹਾ ਜੀ ਭਾਜਪਾ ਦੇ ਨਾਲ ਜਿਵੇਂ ਤੁਸੀਂ ਕਹ ਰਹੇ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਤਾਂ ਹੋ ਹੀ ਗਿਆ ਮਤਲਬ ਹੁਣ ਜਿਨ੍ਹਾਂ ਦਾ ਹੋ ਗਿਆ ਉਹਨਾਂ ਦੀ ਤਾਂ ਵਧਾਈ ਲਾ ਲਾ ਨਹੀਂ ਉਹਨਾਂ ਦੀ ਤਾਂ ਲੈਂਦਾ ਨਹੀਂ ਜਿਨ੍ਹਾਂ ਦੀ ਉਹ ਯਾਦਾ ਕਹਿ ਮੈਂ ਕਬੂਲ ਕੀਤੀ ਹੈ ਵਧਾਈ ਭੀਐਸਪੀ ਦੇ ਮਾਇਆਵਤੀ ਨੇ ਵੀ ਕਹਿ ਦਿੱਤਾ ਕਿ ਮਾਇਆਵਤੀ ਜੀ ਨੇ ਕੱਲ੍ਹ ਤੋਂ ਲੜਾਂਗੇ ਲੋਕ ਸਭਾ ਨਹੀਂ ਕਿਹਾ ਜੀ ਮਾਇਆਵਤੀ ਜੀ ਨੇ ਬੈਨੀਵਾਲ ਸਾਹਿਬ ਜਿਹੜੇ ਇੱਥੋਂ ਦੇ ਇੰਚਾਰਜ ਹੈ ਉਹਨਾਂ ਨੇ ਪੰਜਾਬ ਦੇ ਬਾਰੇ ਸਪਸ਼ਟ ਕਰਤਾ ਜੀ ਕਿ ਸਾਡਾ ਸਮਝੌਤਾ ਸ਼੍ਰੋਮਣੀ ਅਕਾਲੀ ਦਲ ਨਾਲ ਹੈ ਪੰਜਾਬ ਤੋਂ ਬਾਹਰ ਉਹ ਇਕੱਲੇ ਲੜਨਗੇ ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ ਅੱਜ ਕਿੰਨੇ ਕੇ ਸਵਾਲ ਪੁੱਛੇ ਜੀ ਔਰ ਵਿਵਹਾਰ ਕਰਿਆ ਉਹਨਾਂ ਦਾ ਦੇਖੋ ਮੇਰੇ ਤੋਂ ਕਿਉਂ ਪੁੱਛਦੇ ਹੋ ਉਹ ਪੰਨੂ ਨੂੰ ਪੁੱਛ ਲਓ ਨਾ ਗੰਜੂ ਨੂੰ ਜਾ ਕੇ ਉਨੇ ਦਾਸੀ ਦੇਣਾ ਤੁਹਾਨੂੰ ਵਹਿਮ ਮਨ ਘਣਤ ਕਾਨੀਆਂ ਬਣਾ ਕੇ ਪੇਸ਼ ਕਰਦੇ ਆ ਮੈਂ ਤਾਂ ਕਹਿੰਦਾ ਅਗਲੀ ਹਾਰੀ ਭਗਵੰਤ ਮਾਨ ਜੇ ਉਹਦੇ ਚ ਜਾਨ ਹੈ ਉਹ ਆ ਆਵੇ ਸਟੇਡੀਅਮ 'ਚ ਰੱਖ ਲੋ ਤੁਸੀਂ ਉੱਥੇ ਸਵਾਲ ਜਵਾਬ ਕਰ ਲਿਓ ਸਿੱਟ ਦੇ ਕਿਉਂਕਿ ਤੁਸੀਂ ਜਿੰਦਾਬਾਦ ਸਿੱਟ ਕੌਣ ਬਣਾ ਰਿਹਾ ਭਗਵੰਤ ਮਾਨ ਬਣਾ ਰਿਹਾ ਰਿਪੋਰਟਿੰਗ ਭਗਵੰਤ ਮਾਨ ਨੂੰ ਹੋ ਰਹੀ ਹੈ ਸਵਾਲ ਜਵਾਬ ਕੀ ਹੋਏ ਤੁਹਾਡੇ ਸਾਹਮਣੇ ਆ ਜਾਣੇ ਮਗਰ ਜੇ ਇਹਨਾਂ ਕੋਲ ਕੋਈ ਸਬੂਤ ਹੁੰਦਾ ਤੇ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਨੇ ਕੋਰਟ ਨੂੰ ਦੇ ਦੇਨੇ 2 ਸਾਲ ਨਹੀਂ ਲੱਗਦੇ ਮੇਰਾ ਵੀ ਚਲਾਨ ਪੇਸ਼ ਕਰੂੰ ਇਹ ਤਾਂ ਹੁਣ ਇਹਨਾਂ ਨੇ ਝੂਠਾ ਸੱਚਾ ਕੁਝ ਬਣਾਉਣਾ ਹੁਣ ਲੱਭ ਰਿਹਾ ਬਣਾਉਣਗੇ ਕਹਾਣੀ ਪਾਉਣਗੇ ਤੁਹਾਨੂੰ ਦੋ ਦਿਨ ਦੀਆਂ ਖਬਰਾਂ ਦੇਣਗੇ ਤੇ ਮੁੜ ਕੇ ਕੋਰਟ ਤੁਸੀਂ ਵੇਖ ਲਿਓ ਸੱਚ ਦੇ ਕੋਰਟ ਚ ਸੱਚ ਦੀ ਜਿੱਤ ਹੋ ਐਸ்டੀਪੀਸੀ ਦੀ ਰਿਪੋਰਟ ਦੇ ਵਿੱਚ ਸੰਸਾਰਪੁਰ ਨੂੰ ਵੀ ਗੋਲੀ ਕਾਂਢ ਦਾ ਦੋਸ਼ੀ ਦੱਸਿਆ ਭਗਵੰਤ ਮਾਨ ਨੂੰ ਤੇ ਕੁਝ 100% ਭਗਵੰਤ ਮਾਨ ਦੋਸ਼ੀ ਹੈ ਜੀ ਮੈਂ ਉਸ ਦਿਨ ਵੀ ਵੀਡੀਓ ਜਾਰੀ ਕੀਤੀ ਹੈ ਔਰ ਮੈਂ ਇਮੀਡੀਏਟਲੀ ਪਰਚੇ ਦੀ ਮੰਗ ਕਰਦਾ ਕਿਉਂਕਿ ਐਸਐਸਪੀ ਵੱਤਸਲਾ ਗੁਪਤਾ ਦੇ ਖਿਲਾਫ ਡੀਆਈਜੀ ਭੁਪਤੀ ਦੇ ਖਿਲਾਫ ਇੱਕ ਉਥੇ ਡੀਐਸਪੀ ਸੀ ਜਸਪ੍ਰੀਤ ਜਾਂ ਕੀ ਨੋ ਫਗਵਾੜੇ ਦਾ ਉਹਦਾ ਮੈਂ ਉਥੇ ਨੌ ਦੱਸਿਆ ਸੀ ਸਬ ਇੰਸਪੈਕਟਰ ਦਾ ਜਿਹੜੇ ਸਿੱਧੇ ਭਗਵੰਤ ਮਾਨ ਨਾਲ ਉਥੇ ਗੱਲਾਂ ਚੋ ਹੋ ਰਹੀਆਂ ਸੀ ਅਫਸਰਾਂ ਦੀ ਉਹ ਸਾਹਮਣੇ ਆਈ ਹੈ ਹਜ਼ਾਰ ਤੋਂ ਨੇੜੇ ਤੇਰੇ ਫਾਇਰਿੰਗ ਹੋਈ ਹੈ ਗੁਰੂ ਘਰ ਚ ਭਾਈ ਕਿਨੂੰ ਜਾਜਿਤ ਹੈ ਫਾਇਰਿੰਗ ਔਰ ਜੇ ਆ ਜਿੰਨਾ ਤੇ ਕਾਰਵਾਈ ਨਹੀਂ ਹੁੰਦੀ ਇਹ ਤੋਂ ਉਹ ਜਿੰਨੇ ਢੋਂਗੀ ਹੈ ਨਾ ਜਿਹੜੇ ਸਰਕਾਰੀ ਬਾਬੇ ਨੇ ਜਿਹੜੇ ਜਾ ਕੇ ਮੱਤੇ ਪਾਉਂਦੇ ਦਿੱਲੀ ਅੱਜ ਉਹਨਾਂ ਨੂੰ ਵੀ ਸਵਾਲ ਉੱਠਣੇ ਆ ਕਿ ਗੁਰੂ ਘਰ ਗੋਲੀ ਚੱਲੀ ਆ ਬੇਰ ਸਾਹਿਬ ਦੇ ਸਭਨੇ ਗੋਲੀ ਚੱਲੀ ਆ ਬੂਟ ਪਾ ਕੇ ਲੋਕ ਗੁਰੂ ਘਰ ਚ ਸ਼ਾਮਲ ਹੋਏ ਆ ਅਖੰਡ ਪਾਤਸ਼ਾਹ ਖੰਡਿਤ ਕੀਤੇ ਗਏ ਆ ਔਰ ਅੱਜ ਵੀ ਨਹੀਂ ਬੋਲਦੇ ਇਤੋਂ ਸਮਝ ਆਉਂਦੀ ਹੈ ਕਿ ਉਹਨਾਂ ਲਈ ਪੋਲਿਟਿਕਸ ਮੁੱਖ ਹੈ ਗੁਰੂ ਮੁੱਖ ਨਹੀਂ ਵੀਡੀਓ ਦੀ ਗੱਲ ਕੀਤੀ ਸੀ ਜੀ ਕਦੋਂ ਵੀ ਡੀਸੀ ਨੇ ਔਰ ਐਸਐਸਪੀ ਨੇ ਕਪੂਰਥਾ ਨੇ ਕੀ ਲੱਗਦਾ ਸੁਭਾਰੇ ਹੈ ਕੁਝ ਸੁਭਾਵਿਕ ਜਵਾਬ ਹੈ ਹੀ ਕੋਈ ਨਹੀਂ ਦੇਖੋ ਤੁਸੀਂ ਸਭ ਤੋਂ ਵੱਡੀ ਅਗਲੀ ਗੱਲ ਐਸਡੀਐਮ ਕਹਿੰਦਾ ਫਾਇਰਿੰਗ ਹੋਈ ਨਹੀਂ ਤੇ ਮੈਂ ਪਰਮਿਸ਼ਨ ਕੀ ਦੇਣੀ ਸੀ ਕਿਉਂਕਿ ਮੈਜਿਸਟਰੇਟ ਦਿੰਦਾ ਹੈ ਲਾਅ ਐਂਡ ਆਰਡਰ 'ਚ ਮੈਜਿਸਟਰੇਟ ਕਹਿੰਦਾ ਫਾਇਰਿੰਗ ਹੀ ਨਹੀਂ ਹੋਈ ਤੇ ਵੀਡੀਓ ਤੋਂ ਤੁਹਾਡੇ ਸਾਹਮਣੇ ਆ ਗਈ ਕਿ ਫਾਇਰ ਕਿੰਨੇ ਚਲੇ ਹੁਣ ਕੀ ਜਵਾਬ ਦੇਉਗੀ ਐਸਐਸਪੀ ਅੱਜ ਨਾ ਪਰਚਾ ਦਰਜ ਹੋਵੇ ਕੱਲ ਨਾ ਹੋਵੇ ਸਾਲ ਬਾਅਦ 2 ਸਾਲ ਬਾਅਦ ਇਹ ਪਰਚਾ ਦਰਜ ਹੋਣਾ ਹੀ ਹੋਣਾ ਇਹ ਐਸਐਸਪੀ ਡੀਆਈਜੀ ਮੌਕੇ ਦੇ ਉਹਨਾਂ ਅਪਚਰਾ ਤੇ ਸਭ ਤੇ ਦਰਜ ਹੋਣਾ ਹੈ ਜਿਹੜੇ ਉਥੇ ਮੌਕੇ ਤੇ ਇਹ ਧੱਕੇਸ਼ਾਹੀ ਗੁਰੂ ਘਰ ਤੇ ਦਾਖਲ ਹੋ ਕੇ ਬੂਟ ਪਾ ਕੇ ਔਰ ਮੈਂ ਹੋਰ ਦੱਸ ਦਿਆਂ ਮੇਰੇ ਨੋਟਿਸ ਚ ਜਿਹੜੀ ਹੋਰ ਗੱਲ ਆਈ ਆਫਟਰ ਮਾਈ ਜਲੰਧਰ ਪ੍ਰੈਸ ਕਾਨਫਰੈਂਸ ਇਹ ਸ਼ਰਾਬ ਪੀ ਕੇ ਵੀ ਕਈ ਅਫਸਰ ਉੱਥੇ ਗਏ ਆ ਕਿਉਂਕਿ ਪਹਿਲਾਂ ਇਹ 5 ਵਜੇ ਆਏ ਫਿਰ ਇਹ 7 ਵਜੇ ਆਏ ਫਿਰ ਇਹ 10 ਵਜੇ ਆਏ ਕਿਉਂਕਿ ਉੱਥੇ ਸੰਗਤ ਬੜੀ ਸੀ ਉਦੋਂ ਦਾਖਲ ਨਹੀਂ ਹੋਏ ਫਿਰ ਇਹ 4 ਵਜੇ ਦਾਖਲ ਹੁੰਦੇ ਉਸ ਤੋਂ ਪਹਿਲਾਂ ਡੀਐਸਪੀ ਫਗਵਾੜੇ ਦੇ ਘਰ 'ਚ ਬੈਠ ਕੇ ਕਈ ਅਫਸਰਾਂ ਨੇ ਸ਼ਰਾਬ ਪੀਤੀ ਉਹ ਜਿਹੜਾ ਜਸਪ੍ਰੀਤ ਹੈ ਕੌਣ ਔਰ ਕਈ ਅਵਸਰ ਸ਼ਰਾਬੀ ਹਾਲਾਤ 'ਚ ਗੁਰੂ ਘਰ 'ਚ ਦਾਖਲ ਹੋਇਆ ਕਿ ਇਹ ਅੱਜ ਦਾ ਹਾਲਾਤ ਨੇ ਲਾਅਨ ਆਰਡਰ ਦੇ ਔਰ ਕਿਸ ਤਰੀਕੇ ਨਾਲ ਕੰਟ੍ਰੈਕਟ ਕਿਲਿੰਗ ਹੋ ਰਹੀ ਹੈ ਨੇ ਲਾਅਨ ਆਰਡਰ ਦਾ ਜੋ ਹਾਲਾਤ ਨੇ ਉਹ ਤੁਸੀਂ ਬਿਹਤਰ ਜਾਣਦੇ ਹੋ ਪੁਲਿਸ ਨੂੰ ਪੁਲਿਸ ਨੂੰ ਸਿਰਫ ਤੇ ਸਿਰਫ ਸੀਐਮ ਫੈਮਿਲੀ ਦੀ ਸਿਕਿਉਰਿਟੀ ਵਾਸਤੇ ਤੇ ਵਿਰੋਧੀ ਦੀ ਬਦਲਾਖੋਰੀ ਵਾਸਤੇ ਵਰਤਿਆ ਜਾ ਰਿਹਾ ਹੈ ਉ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਨਹੀਂ ਆ ਪੁਣ ਨਹੀਂ ਆ 200 ਰੁਪਏ ਪਿਆਲੇ ਚ ਵੀ ਖਰਾਬ ਹੋ ਰਿਹਾ ਕੱਲ ਵੀ ਕੇਬਲ ਦੇ ਦਫਤਰ ਤੋਂ 25 30 ਲੱਖ ਰੁਪਏ ਦਾ ਸਮਾਨ ਸ਼ਟਰ ਤੋੜ ਕੇ ਚੋਰੀ ਕਰ ਲਿਆ ਜੀ ਸ਼ਟਰ ਚੋਰੀ ਕਰ ਰਿਹਾ ਮੈਂ ਪੁਲਿਸ ਰਿਪੋਰਟ ਨਹੀਂ ਲਿਖ ਰਹੀ ਡੀਜੀਪੀ ਨੂੰ ਧਮਕੀ ਆਈ ਹੈ ਕਹਿੰਦੇ ਵੀ ਇਹ ਸਿੱਖ ਫੋਰ ਜਸਟਿਸ ਨੇ ਧਮਕੀ ਦਿੱਤੀ ਹੈ ਵੀ ਅਸੀਂ ਜਿਹੜਾ ਹੈਗਾ ਉਹ ਗੱਲ ਤੋਂ ਬਾਹਰਾਂਗੇ ਨਹੀਂ ਚਲੋ ਦੇਖੋ ਮੈਂ ਇਸ ਗੱਲ ਦੇ ਤਾਂ ਨਹੀਂ ਖਿਲਾਫ ਆ ਕਿਸੇ ਨੂੰ ਡੀਜੀਪੀ ਨੂੰ ਜਾਂ ਮੁੱਖ ਮੰਤਰੀ ਨੂੰ ਧਮਕੀ ਦੇਵੇ ਮੈਂ ਉਸ ਗੱਲ ਦੇ ਖਿਲਾਫ ਮਗਰ ਪੰਜਾਬ ਦੇ ਲਾਅਨ ਆਰਡਰ ਤੇ ਕੀ ਹਾਲਾਤ ਬਣੇ ਆ ਜਿਹੜਾ ਕੋਈ ਗੱਲ ਕਰੇ ਸਚਾਈ ਦੀ ਜੋ ਪੰਜਾਬੀ ਨੌਜਵਾਨਾਂ ਤੇ ਜਿਸ ਤਰੀਕੇ ਨਾਲ ਐਨਐਸਏ ਲਾ ਕੇ ਧੱਕੇਚਾਹੀ ਕੀਤੀ ਆ ਗੁਰੂ ਘਰ 'ਚ ਗੋਲੀਆਂ ਚੱਲਣ ਤੇ ਚੀਫ ਮਿਨਿਸਟਰ ਅੱਖਾਂ ਮੀਟ ਲਵੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕੂਗਾ ਅੱਜ ਨਹੀਂ ਤੇ ਕੱਲ ਇੱਥੇ ਕਾਰਵਾਈ ਹੋਊਗੀ ਕਿਉਂਕਿ ਮੁੱਖ ਮੰਤਰੀ ਆਪ ਕਹਿੰਦੇ ਆ ਕਿ ਮੁੱਖ ਮੰਤਰੀ ਤੇ ਇਜਾਜ਼ਤ ਤੋਂ ਬਗੈਰ ਗੋਲੀ ਨਹੀਂ ਚੱਲ ਸਕਦੀ ਇਹ ਪਾਹੀ ਇਹ ਸਭ ਨੂੰ ਪਤਾ ਹੈ ਕਿ ਇੱਥੇ ਜਿਵੇਂ ਜੇਲ੍ਹ ਦੇ ਇੰਟਰਵਿਊ ਭਗਵੰਤ ਮਾਨ ਦੀ ਮਨਜ਼ੂਰੀ ਨਾਲ ਹੋਈ ਹੈ ਨਾ ਲਾਰੈਂਸ ਬਿਸ਼ਨੋਈ ਦੀ ਇਹ ਗੋਲੀ ਵੀ ਚਾਹੇ ਉਹ ਇੱਥੇ ਪਟਿਆਲੇ ਚੱਲੀ ਸੀ ਉਦੋਂ ਕਾਲੀ ਮਾਤਾ ਮੰਦਰ ਦੇ ਅੱਗੇ ਮੰਦਰ ਦੇ ਅੰਦਰ ਜਾਂ ਬਾਹਰ ਔਰ ਉਸ ਵੇਲੇ ਵੀ ਲੋਕ ਲਕੋਏ ਗਏ ਸਨ ਹੁਣ ਵੀ ਲੋਕ ਲਕੋਏ ਜਾ ਰਹੇ ਜਿਹੜੇ ਫੱਟਰ ਹੋਏ ਔਰ ਚਾਹੇ ਸੁਲਤਾਨਪੁਰ ਗੋਲੀ ਚੱਲੀ ਹੈ ਇਹ ਮੁੱਖ ਮੰਤਰੀ ਦੀ ਇਜਾਜ਼ਤ ਤੋਂ ਬਗੈਰ ਨਹੀਂ ਚੱਲੀ ਪਟਿਆਲੇ ਦੇ ਵਿੱਚ ਕਾਰੋਬਾਰ ਦੇ ਕਬਜ਼ੇ ਹੋ ਰਹੇ ਲੋਕਾਂ ਦੇ ਕਾਰੋਬਾਰ ਦੇ ਕਬਜ਼ੇ ਹੋ ਰਹੇ ਪਟਿਆਲੇ ਦੇ ਕੇਵਲ ਦੇ ਦਫਤਰ ਦੇ ਵਿੱਚ 25 30 ਲੱਗਦਾ ਦੇਖੋ ਕੇਵਲ ਦੇ ਫਾਸਟ ਵੇ ਦੇ ਹੱਕ 'ਚ ਆਨਰੇਬਲ ਕੋਰਟ ਨੇ ਬੜੀ ਸਖਤ ਟਿੱਪਣੀ ਦਿੱਤੀ ਆ ਜਿਸ ਤਰੀਕੇ ਨਾਲ ਗੁਰਦੀਪ ਸਿੰਘ ਨੂੰ ਫਾਸਟ ਵੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਇੱਥੇ ਜਿਹੜਾ ਇੱਕ ਐਮਐਲਏ ਆਪ ਦੇ ਆਪ ਨੂੰ ਫੂਫੜ ਦੱਸਦਾ ਉਸ ਚੋਂ ਖਿੱਚਾ ਜਾ ਰਿਹਾ ਉਹ ਫੁੱਫੜ ਨੂੰ ਵੀ ਕਹੂੰਗਾ ਬਦਾ ਬਣ ਜਾ ਪਾਉ ਪਤਾ ਨਹੀਂ ਜੀਦਾ ਵੀ ਤੂੰ ਫੁੱਫੜ ਇਹ ਕੰਮ ਨਹੀਂ ਠੀਕ ਗਲਤ ਕੰਮ ਦਾ ਅਖੀਰ ਚ ਭੁਗਤ ਨਹੀਂ ਪੈਂਦੀ ਔਰ ਉਹਨੂੰ ਵੀ ਭੁਗਤ ਨਹੀਂ ਪਾਉਗੀ ਔਰ ਜੋ ਉਹਦੇ ਆਖੇ ਗਲਤ ਕੰਮ ਕਰ ਰਿਹਾ ਉਹ ਵੀ ਸੁਚੇਤ ਰਹਿਣ ਪਾਏ ਵੀਡੀਓ ਕਦੋਂ ਰਿਕਾਰਡ ਵੀਡੀਓ ਕਦੋਂ ਕਰਾਂ ਜਿਹੜੀ ਹਰੀ ਹੋਣੀ ਹੁਣ ਅੱਜ ਇੱਥੋਂ ਵੇਲੇ ਹੋਏ ਆ ਆਗੇ ਸ਼ਾਮ ਨੂੰ ਹੁਣ ਤੁਹਾਡੇ ਨਾਲ ਵਾਅਦਾ ਕਿ ਝੰਡਾ ਲਰਾਉਣ ਤੋਂ ਪਹਿਲਾਂ ਇਹ ਵੀਡੀਓ ਮੈਂ ਬੜੀ ਛੇਤੀ ਨਹੀਂ ਲੈ ਉਹ ਆਲਾ ਨਿਕਰੀਦਾ ਹੁੰਦਾ ਮੇਰਾ ਵੀ ਇਹ ਵੀਡੀਓ ਬੜੀ ਛੇਤੀ ਕਿਸੇ ਉਹੋ ਜੀ ਅਥਾਰਟੀ ਅੱਗੇ ਜਾ ਕੇ ਦਊਂਗਾ ਜਿੱਦੇ ਇਹਦੇ ਤੇ ਨਿਰਪੱਖ ਜਾਂਚ ਹੋ ਕੇ ਸਚਾਈ ਤੁਹਾਡੇ ਸਾਹਮਣੇ ਆਵੇ ਕਿਉਂਕਿ ਉਸ ਇਸ ਵੀਡੀਓ ਨੂੰ ਦਬਾਉਣ ਦੀ ਇਹ ਵੀਡੀਓ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਖਰੀਦਣ ਦੀ ਹਰ ਤਰੀਕੇ ਦੀ ਗੱਲ ਹੋਈ ਔਰ ਉਸ ਮੰਤਰੀ ਨੂੰ ਵੀ ਪਤਾ ਹੈ ਨਾਮ ਕੀ ਮੰਤਰੀ ਨਾਮ ਆ ਹੀ ਜਾਣਾ ਜਦੋਂ ਵੀਡੀਓ ਆ ਗਈ ਤੇ ਨਾਂ ਕੀ ਸ਼ਕਲ ਆ ਜਾਣੀ ਸਭ ਨੂੰ ਹਾਂਜੀ ਹਾਂਜੀ ਵਿਕਰਮ ਸਿੰਘ ਜਿੰਦਾਬਾਦ ਇਹ ਜੇ ਕੰਮ ਜਿਹੜਾ ਕਰਦਾ ਨਾ ਉਹ ਮਾਝੇ ਦਾ ਚਾਹੀਦਾ ਨਾ ਮਾਲਵੇ ਦਾ ਚਾਹੀਦਾ ਨਾ ਦੁਆਬੇ ਦਾ ਚਾਹੀਦਾ ਮੰਤਰੀ ਉਹ ਕੱਲਾ ਤੇ ਕੱਲਾ ਝਾੜੂ ਵਾਲੇ ਹਰਖੇ ਦੀ ਹਰਕਤ ਕਰ ਸਕਦੇ ਆ ਭਾਈ ਇਹ ਚੰਗੇ ਕੰਮ ਨਹੀਂ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਜੇ ਦਿਨ ਮੈਂ ਵੀਡੀਓ ਆਉਣੀ ਆ ਵੀਡੀਓ ਜਿੰਨਾ ਨੂੰ ਮੈਂ ਦੇਣੀ ਆ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਆਪ ਦੇ ਆਪ ਦੇ ਮੋਬਾਈਲ ਫੋਨ ਨਿਆਣਿਆਂ ਨਿਊਣਿਆਂ ਕੋਲੋਂ ਖੋਲਿਓ ਆਪ ਵੀ ਵੇਖਿਓ ਨਹੀਂ ਵੇਖਿਓ ਮੈਂ ਤਾਂ ਸਲਾਹ ਹੀ ਦੇ ਸਕਦਾ ਪਿਛਲੀ ਵਾਰ ਵੀ ਬਾਕੀ ਸਵਾਰੀ ਆਪ ਦੀ ਸਮਾਨ ਲਈ ਆਪ ਜਿੰਮੇ ਸਰ ਤੁਹਾਨੂੰ ਲੱਗੇਗੀ ਕਿ ਨਾ ਕੰਡੀਟਾਂ ਕੁਝ ਚੀਜ਼ਾਂ ਹੋ ਗਈਆਂ ਸਰ ਦੇ ਵਿੱਚ ਆ ਜਿਹੜਾ ਹੈਗਾ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਹੋਰ ਕੀ ਹੈ ਮੇਰਾ ਵੀਰ ਹੋਰ ਕੀ ਐ? ਚੋ ਤੁਸੀਂ 5-6 ਸਿੱਟਾ ਬਦਲਣ ਦੀ ਲੋੜ ਪੈਂਦੀ ਆ। ਜੇ ਕੋਈ ਗੱਲ ਹੋਵੇ ਤੇ ਪਹਿਲੀ ਸਿੱਟੀ ਮਕਾ ਦਿੰਦੀ। ਜਿਹੜੀ ਸਿੱਟ ਦਬਾਅ ਨਹੀਂ ਚੱਲਦੀ ਉਹਨੂੰ ਬਦਲ ਦਿੰਦੇ। ਅਗਲੀ ਕੋਈ ਤਰੀਕੀ ਦਿੱਤੀ ਐ? ਉਹ ਆਈ ਜਾਣੀ ਮੇਰੇ ਤੋਂ ਪਹਿਲਾਂ ਤੁਹਾਡੇ ਕੋਲ ਖਬਰ ਆਉਣੀ ਆ। ਮੈਨੂੰ ਤਾਂ ਦਾਸ ਨੂੰ ਤੁਸੀਂ ਦੱਸਦੇ ਹੋ ਕਿ ਆ ਗਈ ਆ ਗਈ ਚਿੱਠੀ ਆ ਗਈ। ਜੀ थैंक यू। ਸਰ ਦਾ ਆਰ ਬਿਕਰਮ ਸਿੰਘ ਜੀ ਜੀ।